ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਕੀ ਰਾਜੇ ਦੇ ਕੰਨ ਵਿੱਚੋਂ ਮੈਲ ਕੱਢ ਕੇ ਸ੍ਰਿਸ਼ਟੀ ਦੀ ਰਚਨਾ ਹੋ ਸਕਦੀ ਹੈ? ਕੀ ਰਾਣੀਆਂ ਦੇ ਸੂਰਜ, ਚੰਦ ਜਾਂ ਸੱਪ ਪੈਦਾ ਹੋ ਸਕਦੇ ਹਨ? ਦੋਸਤੋ, ਬਾਬਾ ਨਾਨਕ ਜੀ ਆਪਣੀ ਬਾਣੀ ਜਪਜੀ ਸਾਹਿਬ ਜੀ ਵਿੱਚ ਫਰਮਾ ਰਹੇ ਹਨ ਕਿ ਜਾ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੈ ਸੋਈ। ਭਾਵ ਇਸ ਸ੍ਰਿਸ਼ਟੀ ਦੀ ਰਚਨਾ ਕਿਸ ਨੇ ਕੀਤੀ ਹੈ, ਕਦੋਂ ਕੀਤੀ ਹੈ, ਕਿਸ ਤਰ੍ਹਾਂ ਕੀਤੀ ਹੈ, ਇਸ ਬਾਰੇ ਉਸ ਅਕਾਲ ਪੁਰਖ ਨੂੰ ਹੀ ਪਤਾ ਹੈ। ਸ੍ਰਿਸ਼ਟੀ ਦੀ ਰਚਨਾ ਜਦੋਂ ਹੋਈ, ਉਹ ਕਿਹੜਾ ਦਿਨ ਸੀ ਜਾਂ ਕਿਹੜੀ ਤਰੀਕ ਸੀ, ਇਸ ਗੱਲ ਦਾ ਵੀ ਅੱਜ ਤੱਕ ਕਿਸੇ ਆਦਮੀ ਨੂੰ, ਬਾਬਾ ਨਾਨਕ ਜੀ ਕਹਿੰਦੇ, ਪਤਾ ਨਹੀਂ ਲੱਗ ਸਕਿਆ। ਪਰ ਦੋਸਤੋ, ਦਸਮ ਗ੍ਰੰਥ, ਜਿਸ ਨੂੰ ਸਾਡੇ ਦਸ਼ਮੇਸ਼ ਪਿਤਾ ਜੀ ਦੀ ਲਿਖਤ ਦੱਸਿਆ ਜਾਂਦਾ ਹੈ, ਸਾਡੇ ਦਸ਼ਮੇਸ਼ ਪਿਤਾ ਜੀ ਦੀ ਰਚਨਾ ਦੱਸਿਆ ਜਾਂਦਾ ਹੈ, ਉਸ ਵਿੱਚ ਸ੍ਰਿਸ਼ਟੀ ਦੀ ਰਚਨਾ ਬਾਰੇ ਪੂਰੀ ਕਹਾਣੀ ਲਿਖੀ ਹੋਈ ਹੈ। ਉਸ ਕਹਾਣੀ ਮੁਤਾਬਕ ਸਭ ਤੋਂ ਪਹਿਲਾਂ ਕਾਲਸੈਨ ਨਾਂ ਦਾ ਕਾਲਸੈਨ ਨਾਂ ਦਾ ਰਾਜਾ ਪੈਦਾ ਹੋਇਆ। ਫਿਰ ਕਾਲਸੈਨ ਤੋਂ ਬਾਅਦ ਕਾਲਕੇਤ ਨਾਂ ਦਾ ਰਾਜਾ ਪੈਦਾ ਹੋਇਆ। ਫਿਰ ਕਰੂਰ ਵਰਸ਼ ਨਾਂ ਦਾ ਰਾਜਾ ਪੈਦਾ ਹੋਇਆ ਅਤੇ ਅਖੀਰ ਵਿੱਚ ਸੁਸ਼ੋਭਿਤ ਨਾਂ ਦਾ ਰਾਜਾ ਪੈਦਾ ਹੋਇਆ। ਇਹ ਚੌਥੇ ਨੰਬਰ ਵਾਲਾ ਜੋ ਰਾਜਾ ਸੁਸ਼ੋਭਿਤ ਹੈ, ਇਸ ਦੇ ਹਜ਼ਾਰ ਅੱਖਾਂ ਤੇ ਹਜ਼ਾਰ ਪੈਰ ਸਨ। ਇਹ ਸ਼ੇਸ਼ਨਾਗ ਦੀ ਸੇਜ ਉੱਪਰ ਸੌਂਦਾ ਸੀ। ਇਸ ਰਾਜੇ ਨੇ ਆਪਣੇ ਇੱਕ ਕੰਨ ਵਿੱਚੋਂ ਮੈਲ ਕੱਢੀ, ਜਿਸ ਤੋਂ ਸਾਰੀ ਸ੍ਰਿਸ਼ਟੀ ਦੀ ਰਚਨਾ ਹੋ ਗਈ। ਇਸ ਨੇ ਆਪਣੇ ਦੂਸਰੇ ਕੰਨ ਵਿੱਚੋਂ ਮੈਲ ਕੱਢੀ, ਜਿਸ ਤੋਂ ਮੱਧ ਅਤੇ ਕੈਟਭ ਨਾਂ ਦੇ ਦੋ ਦੈਂਤ ਪੈਦਾ ਹੋ ਗਏ। ਫਿਰ ਇਸ ਰਾਜੇ ਨੇ ਇਹਨਾਂ ਦੋਨਾਂ ਦੈਂਤਾਂ ਨੂੰ ਮਾਰ ਦਿੱਤਾ, ਜਿਨ੍ਹਾਂ ਦੇ ਖੂਨ ਦੀ ਮਿੱਝ ਸਮੁੰਦਰ ਵਿੱਚ ਜਾ ਡਿੱਗੀ, ਜੋ ਸਮੁੰਦਰ ਦੇ ਪਾਣੀ ਉੱਪਰ ਜਾ ਕੇ ਤੈਰਨ ਲੱਗ ਪਈ ਅਤੇ ਬਾਅਦ ਵਿੱਚ ਧਰਤੀ ਬਣ ਗਈ। ਫਿਰ ਉਹਨਾਂ ਰਾਜਿਆਂ ਤੋਂ ਹੋਰ ਰਾਜੇ ਪੈਦਾ ਹੋ ਗਏ। ਉਹਨਾਂ ਰਾਜਿਆਂ ਨੇ ਇੱਕ ਪਰਜਾਪਤੀ ਨੂੰ ਪੈਦਾ ਕੀਤਾ। ਉਸ ਪਰਜਾਪਤੀ ਦੇ ਦਸ ਹਜ਼ਾਰ ਲੜਕੀਆਂ ਨੇ ਜਨਮ ਲਿਆ। ਫਿਰ ਉਹਨਾਂ ਲੜਕੀਆਂ ਦੇ ਰਾਜਿਆਂ ਨਾਲ ਵਿਆਹ ਕਰ ਦਿੱਤੇ। ਉਹਨਾਂ ਵਿੱਚੋਂ ਕੁਝ ਲੜਕੀਆਂ ਦੇ ਸੂਰਜ ਅਤੇ ਚੰਦ ਪੈਦਾ ਹੋ ਗਏ ਅਤੇ ਕੁਝ ਲੜਕੀਆਂ ਦੇ ਸੱਪ ਪੈਦਾ ਹੋ ਗਏ।
ਅੱਗੇ ਜਾ ਕੇ ਰਾਜਾ ਦਸ਼ਰਥ ਦੀਆਂ ਰਾਣੀਆਂ ਦੇ ਰਾਮਚੰਦਰ, ਲਛਮਣ ਅਤੇ ਭਰਤ ਪੈਦਾ ਹੋ ਗਏ। ਰਾਮਚੰਦਰ ਦੀ ਪਤਨੀ ਸੀਤਾ ਦੀ ਕੁੱਖੋਂ ਲਵ ਅਤੇ ਕੁਸ਼ ਪੈਦਾ ਹੋ ਗਏ। ਇਸ ਤਰ੍ਹਾਂ ਇਹ ਸਿਲਸਿਲਾ ਅੱਗੇ ਚੱਲਦਾ ਰਿਹਾ, ਜਿਸ ਤੋਂ ਅੱਗੇ ਤੋਂ ਅੱਗੇ ਕਹਿੰਦੇ ਵਾਧਾ ਹੁੰਦਾ ਰਿਹਾ। ਦੋਸਤੋ, ਸ੍ਰਿਸ਼ਟੀ ਨੂੰ ਰਚਣ ਦੀ ਪੂਰੀ ਕਹਾਣੀ ਜੋ ਤੁਸੀਂ ਇਹ ਸੁਣੀ ਹੈ, ਇਹ ਕਹਾਣੀ ਸਾਡੇ ਦਸ਼ਮੇਸ਼ ਪਿਤਾ ਜੀ ਦੇ ਮੂੰਹੋਂ ਕਢਵਾਈ ਜਾ ਰਹੀ ਹੈ, ਜੋ ਦਸਮ ਗ੍ਰੰਥ ਵਿੱਚ ਲਿਖੀ ਹੋਈ ਹੈ। ਹੁਣ ਤੁਸੀਂ ਆਪ ਹੀ ਸੋਚ ਕੇ ਦੇਖੋ ਕਿ ਕੀ ਕੰਨ ਵਿੱਚੋਂ ਮੈਲ ਕੱਢ ਕੇ ਸ੍ਰਿਸ਼ਟੀ ਦੀ ਰਚਨਾ ਹੋ ਸਕਦੀ ਹੈ? ਕੀ ਕਿਸੇ ਰਾਜੇ ਦੇ ਹਜ਼ਾਰ ਅੱਖਾਂ ਤੇ ਹਜ਼ਾਰ ਪੈਰ ਹੋ ਸਕਦੇ ਹਨ? ਕੀ ਕੰਨ ਦੀ ਮੈਲ ਨਾਲ ਦੋ ਦੈਂਤ ਪੈਦਾ ਹੋ ਸਕਦੇ ਹਨ? ਕੀ ਦੈਂਤਾਂ ਦੇ ਖੂਨ ਦੀ ਮਿੱਝ ਸਮੁੰਦਰ ਦੇ ਪਾਣੀ ਉੱਪਰ ਤੈਰ ਕੇ ਧਰਤੀ ਬਣ ਸਕਦੀ ਹੈ? ਕੀ ਲੜਕੀਆਂ ਦੇ ਸੂਰਜ ਅਤੇ ਚੰਦ ਪੈਦਾ ਹੋ ਸਕਦੇ ਹਨ? ਕੀ ਲੜਕੀਆਂ ਦੇ ਸੱਪ ਪੈਦਾ ਹੋ ਸਕਦੇ ਹਨ? ਦੋਸਤੋ, ਹੁਣ ਜਿਹੜੇ ਵਿਦਵਾਨ ਦਸਮ ਗ੍ਰੰਥ ਨੂੰ ਗੁਰੂ ਸਾਹਿਬ ਜੀ ਦੀ ਰਚਨਾ ਮੰਨ ਰਹੇ ਹਨ, ਤਾਂ ਉਹ ਇੱਕ ਵੀਡੀਓ ਰਾਹੀਂ ਸਾਡੇ ਵਰਗੇ ਭੁੱਲੇ ਭਟਕੇ ਲੋਕਾਂ ਦਾ ਭੁਲੇਖਾ ਦੂਰ ਕਰਨ ਕਿ ਲੜਕੀਆਂ ਦੇ ਸੂਰਜ, ਚੰਦ ਜਾਂ ਸੱਪ ਕਿਸ ਤਰੀਕੇ ਨਾਲ ਪੈਦਾ ਹੋ ਸਕਦੇ ਹਨ, ਜਾਂ ਕੰਨ ਵਿੱਚੋਂ ਮੈਲ ਕੱਢ ਕੇ ਸ੍ਰਿਸ਼ਟੀ ਦੀ ਰਚਨਾ ਕਿਸ ਤਰ੍ਹਾਂ ਹੋ ਸਕਦੀ ਹੈ। ਅੱਜ ਕੱਲ੍ਹ ਦੋਸਤੋ ਸਾਇੰਸ ਦਾ ਜ਼ਮਾਨਾ ਹੈ। ਸਾਡੇ ਪੜ੍ਹੇ ਲਿਖੇ ਬੱਚੇ ਸਾਨੂੰ ਸਵਾਲ ਕਰ ਰਹੇ ਹਨ ਕਿ ਸਾਰਾ ਕੁਝ ਕਿਸ ਤਰ੍ਹਾਂ ਹੋ ਸਕਦਾ ਹੈ। ਸਾਡੇ ਪੜ੍ਹੇ ਲਿਖੇ ਬੱਚੇ ਇਹਨਾਂ ਗੱਲਾਂ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਹਨ। ਇਸ ਕਰਕੇ ਉਹ ਸਾਡੇ ਸਿੱਖ ਧਰਮ ਨਾਲੋਂ ਟੁੱਟ ਰਹੇ ਹਨ। ਸਾਡੇ ਪੜ੍ਹੇ ਲਿਖੇ ਬੱਚੇ ਸਾਨੂੰ ਸਵਾਲ ਕਰ ਰਹੇ ਹਨ ਕਿ ਜਪਜੀ ਸਾਹਿਬ ਵਿੱਚ ਬਾਬਾ ਨਾਨਕ ਜੀ ਸ੍ਰਿਸ਼ਟੀ ਦੀ ਰਚਨਾ ਬਾਰੇ ਕਹਿ ਰਹੇ ਹਨ ਕਿ ਸਿਰਫ ਉਸ ਅਕਾਲ ਪੁਰਖ ਨੂੰ ਹੀ ਪਤਾ ਹੈ ਕਿ ਇਹ ਸ੍ਰਿਸ਼ਟੀ ਕਿਸ ਤਰ੍ਹਾਂ ਬਣੀ ਹੈ, ਪਰ ਦਸਮ ਗ੍ਰੰਥ ਵਿੱਚ ਸਾਡੇ ਦਸ਼ਮੇਸ਼ ਪਿਤਾ ਜੀ ਰਾਜੇ ਦੇ ਕੰਨ ਵਿੱਚੋਂ ਮੈਲ ਕੱਢ ਕੇ ਸ੍ਰਿਸ਼ਟੀ ਦੀ ਰਚਨਾ ਹੋਣ ਬਾਰੇ ਕਹਿ ਰਹੇ ਹਨ। ਸਾਡੇ ਬੱਚੇ ਇਹ ਵੀ ਪੁੱਛ ਰਹੇ ਹਨ ਕਿ ਬਾਬਾ ਨਾਨਕ ਜੀ ਵਾਲੇ ਰੱਬ ਦਾ ਕੋਈ ਆਕਾਰ ਨਹੀਂ ਹੈ ਅਤੇ ਨਾ ਹੀ ਕੋਈ ਸ਼ਕਲ ਹੈ, ਨਾ ਕੋਈ ਰੰਗ ਰੂਪ ਹੈ, ਪਰ ਸਾਡੇ ਦਸ਼ਮੇਸ਼ ਪਿਤਾ ਜੀ ਵਾਲੇ ਰੱਬ ਦੇ ਹਜ਼ਾਰ ਅੱਖਾਂ ਹਨ ਅਤੇ ਹਜ਼ਾਰ ਪੈਰ ਹਨ। ਉਹ ਸੱਪ ਦੀ ਸੇਜ ਉੱਪਰ ਸੌਂਦਾ ਹੈ। ਉਸ ਦੇ ਕੰਨ ਵੀ ਬਹੁਤ ਵੱਡੇ ਵੱਡੇ ਹਨ, ਜਿਨ੍ਹਾਂ ਵਿੱਚੋਂ ਉਹ ਮੈਲ ਕੱਢ ਕੇ ਸ੍ਰਿਸ਼ਟੀ ਦੀ ਰਚਨਾ ਕਰ ਦਿੰਦਾ ਹੈ।
ਦਸਮ ਗ੍ਰੰਥ ਨੂੰ ਗੁਰੂ ਸਾਹਿਬ ਜੀ ਦੀ ਰਚਨਾ ਮੰਨਣ ਵਾਲੇ ਵਿਦਵਾਨਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਅਸੀਂ ਪਿੰਡਾਂ ਵਿੱਚ ਰਹਿਣ ਵਾਲੇ ਲੋਕ ਜ਼ਿਆਦਾ ਪੜ੍ਹੇ ਲਿਖੇ ਨਹੀਂ ਹਾਂ। ਮਿਹਰਬਾਨੀ ਕਰਕੇ ਤੁਸੀਂ ਸਾਡੇ ਸਾਡੀਆਂ ਇਹਨਾਂ ਸਾਰੀਆਂ ਗੱਲਾਂ ਦੇ ਸ਼ੰਕੇ ਦੂਰ ਕਰੋ। ਤੁਸੀਂ ਸਾਨੂੰ ਸਿਰਫ ਇੱਕੋ ਗੱਲ ਕਹਿ ਦਿੰਦੇ ਹੋ ਕਿ ਗੁਰੂ ਸਾਹਿਬ ਜੀ ਦੀ ਬਾਣੀ ਉੱਪਰ ਸ਼ੰਕਾ ਨਾ ਕਰੋ, ਪਰ ਅੱਜ ਕੱਲ੍ਹ ਦੀ ਪੜ੍ਹੀ ਲਿਖੀ ਪੀੜ੍ਹੀ ਪੁੱਛ ਰਹੀ ਹੈ ਕਿ ਜਪਜੀ ਸਾਹਿਬ ਵਿੱਚ ਬਾਬਾ ਨਾਨਕ ਜੀ ਕੁਝ ਹੋਰ ਕਹਿ ਰਹੇ ਹਨ, ਪਰ ਦਸਮ ਗ੍ਰੰਥ ਵਿੱਚ ਸਾਡੇ ਦਸ਼ਮੇਸ਼ ਪਿਤਾ ਜੀ ਕੁਝ ਹੋਰ ਕਹਿ ਰਹੇ ਹਨ। ਸਾਡੇ ਦੋਨਾਂ, ਮਤਲਬ ਪਹਿਲੇ ਅਤੇ ਦਸਵੇਂ ਗੁਰੂ ਸਾਹਿਬ ਜੀ ਦੀ ਗੱਲ ਵਿੱਚ ਦਿਨ ਰਾਤ ਦਾ ਫਰਕ ਹੈ, ਜੋ ਕਿ ਨਹੀਂ ਹੋਣਾ ਚਾਹੀਦਾ। ਜਦੋਂ ਅਸੀਂ ਸਾਰੇ ਸਿੱਖ ਭਰਾ ਇਹ ਕਹਿ ਰਹੇ ਹਾਂ ਕਿ ਸਾਡੇ ਸਾਰੇ ਗੁਰੂਆਂ ਦੀ ਜੋਤ ਇੱਕੋ ਹੀ ਹੈ, ਮਤਲਬ ਉਹਨਾਂ ਦੀ ਵਿਚਾਰਧਾਰਾ ਇੱਕੋ ਹੀ ਹੈ, ਫਿਰ ਇਹ ਸਾਡੇ ਇਹਨਾਂ ਦੋਨਾਂ ਗੁਰੂ ਸਾਹਿਬਾਨਾਂ ਦੀ ਗੱਲ ਵਿੱਚ ਫਰਕ ਕਿਉਂ ਆ ਰਿਹਾ ਹੈ? ਸਾਡੇ ਸਿੱਖ ਜਗਤ ਵਿੱਚ ਵਿਦਵਾਨਾਂ ਦੀ ਕਮੀ ਨਹੀਂ ਹੈ। ਸਾਡੇ ਕੋਲ ਐਡੇ ਐਡੇ ਵੱਡੇ ਪੀ ਐਚ ਡੀ ਲੈਵਲ ਦੇ ਡਾਕਟਰ ਹਨ। ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਭੋਲੀ ਭਾਲੀ ਸੰਗਤ ਜੋ ਦੁਚਿੱਤੀ ਵਿੱਚ ਫਸੀ ਹੋਈ ਹੈ, ਉਹਨਾਂ ਦੇ ਸ਼ੰਕੇ ਦੂਰ ਕਰਨ। ਸੋ ਇਸੇ ਉਮੀਦ ਨਾਲ ਮੈਂ ਆਪਣੀ ਬਾਣੀ ਨੂੰ, ਆਪਣੀ ਗੱਲਬਾਤ ਨੂੰ ਇੱਥੇ ਹੀ ਸਮਾਪਤ ਕਰਦਾ ਹਾਂ ਅਤੇ ਉਮੀਦ ਕਰਦਾ ਹਾਂ ਕਿ ਜ਼ਰੂਰ ਕੋਈ ਨਾ ਕੋਈ ਵਿਦਵਾਨ ਇਹਨਾਂ ਗੱਲਾਂ ਦੀ ਉਲਝਣ ਨੂੰ ਠੀਕ ਕਰੇਗਾ। ਸੋ ਗੱਲਬਾਤ ਸੁਣਨ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।